ਆਗਾਮੀ ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਅੰਮ੍ਰਿਤਸਰ ਦੇ ਇਲਾਕਾ ਰੂਪਨਗਰ ਭਗਤਾਂਵਾਲਾ ਵਿਖੇ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਜਨ ਸਭਾ ਰੱਖੀ ਗਈ। ਇਹ ਜਨ ਸਭਾ ਅੰਮ੍ਰਿਤਸਰ ਅਕਾਊਂਟੈਂਟ ਵੈਲਫੇਅਰ ਐਸੋਸੀਏਸ਼ਨ ਸੁਸਾਇਟੀ ਵੱਲੋਂ ਆਗਾਮੀ ਲੋਕ ਸਭਾ ਚੋਣਾਂ ਵਿੱਚ ਵੱਧ ਤੋਂ ਵੱਧ ਯੋਗਦਾਨ ਅਤੇ ਸਮਰਥਨ ਦੇਣ ਦੇ ਭਰੋਸੇ ਨਾਲ ਰੱਖੀ ਗਈ। ਇਸ ਜਨ ਸਭਾ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਬੀਜੇਪੀ ਦੇ ਮਹਾਮੰਤਰੀ ਤਰੁਣ ਚੁੱਘ ਨੇ ਹਾਜ਼ਰੀ ਭਰੀ ਅਤੇ ਇਸੇ ਮੌਕੇ ਤੇ ਅੰਮ੍ਰਿਤਸਰ ਅਕਾਊਂਟੈਂਟ ਵੈਲਫੇਅਰ ਐਸੋਸੀਏਸ਼ਨ ਦੇ ਚੇਅਰਮੈਨ ਕਮਲ ਪਹਾਵਾ ਅਤੇ ਜਨਰਲ ਸੈਕਟਰੀ ਅਨੂਪ ਅਰੋੜਾ ਵੱਲੋਂ ਬੀਜੇਪੀ ਨੇਤਾ ਅਤੇ ਮਹਾਮੰਤਰੀ ਤਰੁਣ ਚੁੱਘ ਦਾ ਫੁੱਲਾਂ ਦੇ ਹਾਰ ਅਤੇ ਸਰੋਪਿਆਂ ਦੇ ਨਾਲ ਸਵਾਗਤ ਕੀਤਾ ਗਿਆ ਅਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸੇ ਮੌਕੇ ਅਕਾਊਂਟੈਂਟ ਵੈਲਫੇਅਰ ਐਸੋਸੀਏਸ਼ਨ ਸੁਸਾਇਟੀ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੂੰ ਇਲਾਕੇ ਵਿੱਚੋਂ ਵੋਟਾਂ ਪਾ ਕੇ ਜੇਤੂ ਬਣਾਉਣ ਦਾ ਆਸ਼ਵਾਸਨ ਦਿੱਤਾ। ਇਸੇ ਮੌਕੇ ਬੀਜੇਪੀ ਨੇਤਾ ਤਰੁਣ ਚੁੱਘ ਨੇ ਅਕਾਊਂਟੈਂਟ ਵੈਲਫੇਅਰ ਐਸੋਸੀਏਸ਼ਨ ਦਾ ਧੰਨਵਾਦ ਕੀਤਾ। ਇਸ ਮੌਕੇ ਬਾਬਾ ਸ਼ਮਨ ਸ਼ਾਹ ਕਮੇਟੀ ਟੁੰਡਾ ਤਲਾਬ, ਬੀਜੇਪੀ ਸੀਨੀਅਰ ਸੈੱਲ ਅਤੇ ਪ੍ਰਧਾਨ ਰਵਿੰਦਰ ਦੱਤਾ, ਕੈਸ਼ੀਅਰ ਕਮਲ ਕਿਸ਼ੋਰ, ਮੀਤ ਪ੍ਰਧਾਨ ਅਮਨ ਪੁਸ਼ਕਰਨਾ, ਮੋਂਟੂ ਮਹਿਰਾ, ਮੁਕੇਸ਼ ਗੁਪਤਾ, ਗਗਨ ਸ਼ਰਮਾ, ਦਵਿੰਦਰ ਸਿੰਘ, I am Gupta, Varinder Sharma ਆਦਿ ਮੌਜੂਦ ਸਨ।
ਅੰਮ੍ਰਿਤਸਰ ਅਕਾਊਂਟਸ ਵੈਲਫੇਅਰ ਐਸੋਸੀਏਸ਼ਨ ਵੱਲੋਂ ਆਏ ਨੇਤਾਵਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਅਨੂਪ ਜੀ, ਜਿਹੜੇ ਕਿ ਅੰਮ੍ਰਿਤਸਰ ਅਕਾਊਂਟਸ ਵੈਲਫੇਅਰ ਐਸੋਸੀਏਸ਼ਨ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ। Bhartiya Janata party, Bharatiya Janata party. ਹੁਣ ਮੈਂ ਬੇਨਤੀ, ਸੈੱਲ ਜਿਹੜਾ ਬੀਜੇਪੀ ਦਾ, ਸੀਨੀਅਰ ਸਿਟੀਜ਼ਨ ਸੈੱਲ ਹੈ ਜਿਹੜਾ ਬੀਜੇਪੀ ਦਾ, ਉਹ ਵੀ ਤੁਹਾਡੇ ਸਵਾਗਤ ਲਈ, ਸੀਨੀਅਰ ਸਿਟੀਜ਼ਨ ਸੈੱਲ ਬੀਜੇਪੀ ਦਾ, ਉਹ ਵੀ ਤੁਹਾਡੇ ਸਵਾਗਤ ਲਈ ਇੱਥੇ ਆਇਆ ਹੈ, ਜਿਹਦੇ ਵਿੱਚ ਯਸ਼ਪਾਲ ਸੋਨੀ ਜੀ, ਸੀਨੀਅਰ ਸਿਟੀਜ਼ਨ ਦੀ ਜਿਹੜੀ ਬੋਡੀ ਹੈ ਚੁੱਘ ਸਾਹਿਬ, ਅੱਜ ਉਹ ਤੁਹਾਡੇ ਸਵਾਗਤ ਦਾ ਆਸ਼ਵਾਸਨ ਦਿੱਤਾ ਵੀ ਐਤਕੀਂ ਇਲੈਕਸ਼ਨਾਂ ਦੇ ਵਿੱਚ ਅੱਜ ਉਹਨਾਂ ਦੇ ਪ੍ਰਧਾਨ ਕਨੋਜੀਆ ਜੀ, ਕਨੋਜੀਆ ਚੇਅਰਮੈਨ ਨੇ, ਇਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਐਤਕੀਂ ਕਨੋਜੀਆ ਮਹਾਸੰਘ ਹੈ ਜਿਹੜਾ, ਉਹ ਸਾਰਾ ਹੀ ਸਮੁੰਦਰੀ ਸਾਹਿਬ ਨੂੰ ਮਦਦ ਕਰੇਗੀ, ਉਹਨਾਂ ਨੂੰ ਵੋਟਾਂ ਪਾਏਗੀ।
ਕਰਨ ਦੇ, ਕਰਨ ਦੇ, ਕੋਈ ਗੱਲ
ਇਹਨਾਂ ਦੇ ਨਾਲ ਇਹ ਪ੍ਰੈਜ਼ੀਡੈਂਟ ਨੇ ਰਮਨ ਗੁੱਗਲ ਜੀ ਨੇ ਜਿਹੜੇ, ਉਹ ਇਹਨਾਂ ਦੇ ਜ਼ਿਲ੍ਹਾ ਅਧਿਅਕਸ਼ ਨੇ। ਇਹਨਾਂ ਦਾ ਅਨੂਪ ਅਰੋੜਾ ਜੀ ਸਵਾਗਤ ਕਰ ਰਹੇ ਨੇ।
ਕਰੀ ਯਾਰ।
ਇਹਨਾਂ ਨੂੰ ਬੇਨਤੀ ਹੈ ਵੀ ਜਾ ਕੇ ਹਾਰ ਪਾ ਕੇ ਸਵਾਗਤ ਕਰਨ।
ਸਟੇਜ ਕਮਜ਼ੋਰ ਹੈ। ਨਹੀਂ, ਨਹੀਂ, ਪਤਾ ਨਹੀਂ ਕਿਹਦੇ ਬੰਨੇ ਹੋਇਆ।
Bhartiya Janata party ਦੇ ਬਹੁਤ ਸੀਨੀਅਰ ਆਗੂ ਸਰਦਾਰ ਰਜਿੰਦਰ ਮੋਹਨ ਸਿੰਘ ਛੀਨਾ ਜੀ, ਇੱਥੇ ਹਾਜ਼ਰ ਮੇਰੇ ਸਾਰੇ ਭੈਣੋ ਤੇ ਭਰਾਓ, ਅੱਜ ਅਸੀਂ ਤਰਨਜੀਤ ਸਿੰਘ ਜੀ ਸਮੁੰਦਰੀ ਸਾਹਿਬ ਦੀ ਚੁਣਾਵ ਮੁਹਿੰਮ 'ਚ ਨਿਕਲੇ ਹੋਏ ਹਾਂ। ਬਹੁਤ ਗੱਲਾਂ ਕਰਨ ਦਾ ਵਕਤ ਚਾਹੀਦਾ, ਬਹੁਤ ਗੱਲਾਂ ਕਰਨ ਨੂੰ ਦਿਲ ਵੀ ਕਰਦਾ, ਲੇਕਿਨ ਇਸ ਲਈ ਇੱਥੇ ਜਿੰਨੀ ਵੀ ਟੀਮ ਖਲੋਤੀ ਹੈ, ਮੇਰੀ ਔਰ ਇੱਕ ਬੇਨਤੀ ਹੈ, ਉਨੀ ਵੀ ਇੱਧਰ ਆਓ ਕਿ ਇਹ ਚੁਣਾਵ ਕੌਂਸਲਰ ਦਾ ਚੁਣਾਵ ਨਹੀਂ, ਇਹ ਚੁਣਾਵ ਹੈ ਭਾਰਤ ਦੇ ਪ੍ਰਧਾਨ ਮੰਤਰੀ ਚੁਣਨ ਦਾ ਚੁਣਾਵ। ਔਰ ਭਾਰਤ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣਨਾ ਚਾਹੀਦਾ ਹੈ ਕਿ ਪੱਪੂ ਰਾਹੁਲ ਗਾਂਧੀ ਬਣਨਾ ਚਾਹੀਦਾ ਹੈ, ਇਸ ਸੋਚ ਦੇ ਵਿੱਚ ਚੁਣਾਵ ਹੈ। ਇੱਕ ਪਾਸੇ ਉਹ ਲੋਕ ਨੇ ਜਿਹੜੇ ਨੋਚ ਨੋਚ ਕੇ ਹਿੰਦੁਸਤਾਨ ਦੀ ਅਰਥ ਵਿਵਸਥਾ ਨੂੰ ਖਾਂਦੇ ਰਹੇ ਨੇ, ਔਰ ਇੱਕ ਪਾਸੇ Bhartiya Janata party ਦੀ ਸੋਚ ਹੈ ਜਿਹਨੂੰ ਨਰਿੰਦਰ ਮੋਦੀ ਜੀ ਰਿਪਰੈਜ਼ੈਂਟ ਕਰਦੇ, ਜਿਨ੍ਹਾਂ ਨੇ 10 ਸਾਲਾਂ 'ਚ ਭਾਰਤ ਨੂੰ ਇੱਕ ਗੌਰਵਮਈ ਸਥਾਨ ਤੇ ਪਹੁੰਚਾਇਆ। ਇਸ ਵੇਲੇ ਕਮਲ ਦੇ ਫੁੱਲ ਦਾ ਵੋਟ ਜਿਹੜਾ ਹੈ, ਉਹ ਸਿੱਧਾ ਨਰਿੰਦਰ ਮੋਦੀ ਜੀ ਨੂੰ ਜਾਏਗਾ। ਵੋਟ ਅਸੀਂ ਇੱਥੇ ਤਰਨਜੀਤ ਸਿੰਘ ਸੰਧੂ ਨੂੰ ਪਾਣਾ ਹੈ, ਲੇਕਿਨ ਉਹ ਵੋਟ ਸਿੱਧਾ ਮੋਦੀ ਸਾਹਿਬ ਕੋਲ ਜਾਣਾ ਹੈ। ਇਸ ਪਿੱਛੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਕਿ ਇਹਨੂੰ ਪੰਚਾਇਤ ਇਲੈਕਸ਼ਨ ਨਾ ਸਮਝੋ, ਇਹਨੂੰ ਕਾਰਪੋਰੇਸ਼ਨ ਦਾ ਇਲੈਕਸ਼ਨ ਵੀ ਨਾ ਸਮਝੋ, ਇਹਨੂੰ ਦੇਸ਼ ਦਾ ਇਲੈਕਸ਼ਨ ਸਮਝੋ, ਦੇਸ਼ ਦੇ ਭਵਿੱਖ ਦਾ ਇਲੈਕਸ਼ਨ ਸਮਝੋ। ਔਰ ਦੇਸ਼ ਦੇ ਭਵਿੱਖ ਵਾਸਤੇ ਨਰਿੰਦਰ ਮੋਦੀ ਬਹੁਤ ਜ਼ਰੂਰੀ ਹੈ।
ਜਿੰਦਾਬਾਦ।
ਜਿਨ੍ਹੇ ਆਪਣਾ ਪੂਰਾ ਜੀਵਨ ਦੇਸ਼ ਵਾਸਤੇ ਲਗਾਤਾ, ਜਿਨ੍ਹਾਂ ਦੇ ਜੀਵਨ ਦਾ ਇੱਕ ਇੱਕ ਪਲ ਗਰੀਬਾਂ ਵਾਸਤੇ ਲੱਗਾ ਹੈ, ਗਰੀਬੀ ਨੂੰ ਖਤਮ ਕਰਨ ਵਾਸਤੇ ਲੱਗਾ ਹੈ, ਜਿਨ੍ਹਾਂ ਨੇ ਕਦੀ ਕਰਪਸ਼ਨ ਨਹੀਂ ਕੀਤੀ, ਹਮੇਸ਼ਾ ਹੀ ਇਮਾਨਦਾਰੀ ਨਾਲ ਸਰਕਾਰ ਚਲਾਈ ਹੈ। ਅੱਜ ਕਰਪਟ ਉਹਨਾਂ ਨੇ ਜੇਲ੍ਹ 'ਚ ਭਰੇ ਨੇ, ਚੋਰ ਉਚੱਕੇ ਜੇਲ੍ਹ 'ਚ ਭਰਤੇ ਨੇ ਔਰ ਦੇਸ਼ ਇਮਾਨਦਾਰੀ ਨਾਲ ਚੱਲੇ, ਉਹਦੀ ਸ਼ੁਰੂਆਤ ਕੀਤੀ ਹੈ। ਅੱਜ 80 ਕਰੋੜ ਗਰੀਬਾਂ ਦੇ ਘਰ ਰਾਸ਼ਨ ਆ ਰਿਹਾ ਹੈ, 11 ਕਰੋੜ ਗਰੀਬਾਂ ਦੇ ਘਰ ਟਾਇਲਟ ਬਣੇ ਨੇ, 11 ਕਰੋੜ ਗਰੀਬਾਂ ਦੇ ਘਰ ਰਸੋਈ ਗੈਸ ਪਹੁੰਚੀ ਹੈ, 14 ਕਰੋੜ ਲੋਕਾਂ ਦੇ ਘਰ 'ਚ ਪੀਣ ਦਾ ਪਾਣੀ ਪਹੁੰਚਿਆ ਹੈ, 35 ਕਰੋੜ ਲੋਕਾਂ ਨੂੰ ਮੈਡੀਕਲ ਇੰਸ਼ੋਰੈਂਸ ਦਿੱਤੀ ਹੈ। ਹੁਣ ਸੀਨੀਅਰ ਸਿਟੀਜ਼ਨਸ ਨੂੰ ਉਹਨਾਂ ਨੇ ਸਭ ਨੂੰ 5 ਲੱਖ ਰੁਪਏ ਅਲੱਗ ਤੋਂ ਮੈਡੀਕਲ ਇੰਸ਼ੋਰੈਂਸ ਦਿੱਤੀ ਹੈ। ਢੇਰੋਂ ਕੰਮ ਨੇ ਜਿਹੜੇ ਮੋਦੀ ਸਾਹਿਬ ਨੇ ਕੀਤੇ ਹੈ। ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਮੋਦੀ ਹੈ ਤੇ ਆਤੰਕਵਾਦ ਤੇ ਨਕੇਲ ਹੈ, ਮੋਦੀ ਹੈ ਤੇ ਪਾਕਿਸਤਾਨ ਤੇ ਨਕੇਲ ਹੈ, ਮੋਦੀ ਹੈ ਤੇ ਦੇਸ਼ ਦੀ ਤਰੱਕੀ ਹੈ, ਮੋਦੀ ਹੈ ਤੇ ਇਮਾਨਦਾਰੀ ਹੈ। ਆਓ ਉਸ ਇਮਾਨਦਾਰ ਮੋਦੀ ਦਾ ਸਾਥ ਦਈਏ ਔਰ ਕਮਲ ਦੇ ਫੁੱਲ ਤੇ ਮੋਹਰਾਂ ਲਾ ਕੇ ਭਾਰਤੀ ਜਨਤਾ ਪਾਰਟੀ ਦੇ ਨੇਤਾ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਤੀਸਰੀ ਵਾਰ ਮੌਕਾ ਦਈਏ। ਇੰਨਾ ਹੀ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ।
ਚੁੱਘ ਸਾਹਿਬ, ਮੈਂ ਚੁੱਘ ਜੀ ਨੂੰ ਬੇਨਤੀ ਕਰਾਂਗਾ ਕਿ ਕਨੌਜੀਆ ਬਰਾਦਰੀ ਦੇ ਮਹਾਸੰਘ ਦੇ ਵੱਲੋਂ ਉਹਨਾਂ ਨੂੰ ਇੱਕ ਸਦੱਸਿਆ ਤੇ ਸਾਡੇ ਪੂਰਨ ਜੀ ਕਨੌਜੀਆ ਜੀ ਨੂੰ ਬੇਨਤੀ ਹੈ, ਉਹ ਸਟੇਜ ਤੇ ਆਉਣ, ਸਾਡੀ ਗਾੜੀ ਆਪਾਂ ਗਰੁੱਪ ਫੋਟੋ ਲੈ ਲਈਏ। ਯਸ਼ਪਾਲ ਸ਼ੋਰੀ ਜੀ ਨੂੰ ਵੀ ਮੇਰੀ ਬੇਨਤੀ ਹੈ, ਜਿਹੜੇ ਵੀ ਸੀਨੀਅਰ ਸਿਟੀਜ਼ਨ ਦੇ ਲੀਡਰ ਨੇ, ਸਦੱਸਿਆ ਨੂੰ ਮੇਰੀ ਬੇਨਤੀ ਹੈ, ਸਟੇਜ ਤੇ ਆਉਣ ਤੇ ਇੱਕ ਗਰੁੱਪ ਫੋਟੋ ਲੈ ਲਓ। ਸੀਨੀਅਰ ਸਿਟੀਜ਼ਨ ਦੇ ਜਿੰਨੇ ਵੀ ਸਦੱਸਿਆ ਨੇ।
ਆਪਣੇ ਵੱਡੇ ਭਾਈ ਸਾਹਿਬ ਸ੍ਰੀ ਤਰੁਣ ਚੁੱਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹ ਸਾਡੇ ਨਿਵਾਸ ਸਥਾਨ ਤੇ ਆਏ ਨੇ ਤੇ ਅਸੀਂ ਉਹਨਾਂ ਨੂੰ ਪੂਰਾ ਆਸ਼ਵਾਸਨ ਦਿੱਤਾ। ਮੈਂ ਅੰਮ੍ਰਿਤਸਰ ਅਕਾਊਂਟੈਂਟ ਵੈਲਫੇਅਰ ਐਸੋਸੀਏਸ਼ਨ ਦਾ ਜਨਰਲ ਸੈਕਟਰੀ ਹਾਂ ਤੇ ਪੰਜਾਬ ਅਕਾਊਂਟੈਂਟ ਐਸੋਸੀਏਸ਼ਨ ਦਾ ਜੁਆਇੰਟ ਸੈਕਟਰੀ ਹਾਂ ਜੀ। ਉਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਸਾਡੇ ਸਾਰੇ ਅਕਾਊਂਟੈਂਟ ਐਸੋਸੀਏਸ਼ਨ ਪੰਜਾਬ ਦੀਆਂ ਜਿਹੜੀ 18 ਡਿਸਟ੍ਰਿਕਟ ਹੈ, ਬੀਜੇਪੀ ਦੇ ਨਾਲ ਹੈ ਜੀ, ਤੇ ਅਸੀਂ ਮੋਦੀ ਸਾਹਿਬ ਨੂੰ 400 ਤੋਂ ਉੱਪਰ ਸੀਟਾਂ ਲਿਆ ਕੇ ਤੇ ਉਹਨਾਂ ਨੂੰ ਜ਼ਰੂਰ ਜਿਤਾਵਾਂਗੇ ਜੀ। ਤੇ 4 ਤਰੀਕ ਨੂੰ ਅਸੀਂ ਆਪਣੇ ਗ੍ਰਹਿ ਸਥਾਨ ਤੇ ਕੇਕ ਕੱਟਾਂਗੇ ਜੀ, ਮੋਦੀ ਜੀ ਦੇ ਜਿੱਤ ਦੀ ਖੁਸ਼ੀ ਦੇ ਵਿੱਚ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਕਿਹੜੇ ਕਿਹੜੇ ਮੋਦੀ ਸਾਹਿਬ ਦੇ ਕੰਮ ਜਿਹੜੇ ਤੁਹਾਨੂੰ ਪਸੰਦ ਆਏ ਤੇ
ਮੋਦੀ ਸਾਹਿਬ ਦਾ ਕੋਈ ਇਹੋ ਜਿਹਾ ਕੰਮ ਹੈਗਾ ਹੀ ਨਹੀਂ ਜਿਹੜਾ ਪਸੰਦ ਨਾ ਆਵੇ ਜੀ। ਮੈਨੂੰ ਦੱਸ ਦਿਓ, ਸਾਰੇ ਹੀ ਕੰਮ ਉਹਨਾਂ ਦੇ, ਆਲ ਵਰਲਡ ਇਸ ਵਕਤ ਉਹਨਾਂ ਦੀ ਰਿਸਪੈਕਟ ਕਰ ਰਿਹਾ। ਦੂਜੀਆਂ ਕੋਈ ਸਰਕਾਰਾਂ ਰਹੀਆਂ ਨਹੀਂ ਜੀ, ਤੇ ਇਹੋ ਹੀ ਮੋਦੀ ਸਾਹਿਬ ਦਾ ਸਭ ਤੋਂ ਵੱਡਾ ਕੰਮ ਹੈ ਜੀ।
ਮੈਂ ਰਵਿੰਦਰ ਦੱਤਾ, ਪ੍ਰੈਜ਼ੀਡੈਂਟ, ਅੰਮ੍ਰਿਤਸਰ ਅਕਾਊਂਟੈਂਟਸ ਵੈਲਫੇਅਰ ਐਸੋਸੀਏਸ਼ਨ, ਸਾਡੇ ਚੇਅਰਮੈਨ ਮਿਸਟਰ ਨੀਲ ਕਮਲ ਪਾਵਾ ਤੇ ਸਾਡੇ ਜਨਰਲ ਸੈਕਟਰੀ ਅਨੂਪ ਅਰੋੜਾ ਜੀ ਦੇ ਗ੍ਰਹਿ ਨਿਵਾਸ ਤੇ ਅੱਜ ਭਾਰਤੀ ਜਨਤਾ ਪਾਰਟੀ ਦੇ ਮਹਾਮੰਤਰੀ ਸ਼੍ਰੀ ਤਰੁਣ ਚੁੱਘ ਜੀ ਆਏ। ਉਹਨਾਂ ਨੇ ਆ ਕੇ ਇੱਥੇ ਸਾਨੂੰ ਆਪਣੇ ਦਰਸ਼ਨ ਦਿੱਤੇ। ਅਸੀਂ ਬੜੇ ਅੱਜ ਸਾਡੇ ਭਾਗ ਖੁੱਲ ਗਏ। ਉਹਨਾਂ ਨੇ ਸਾਡੀ ਬੜੀ ਪਿਆਰ ਨਾਲ ਕਈ ਗੱਲਾਂ ਸੁਣੀਆਂ। ਇੱਥੋਂ ਸਭ ਹੋਰ ਵੀ ਕਲੋਨੀ ਨਿਵਾਸੀਆਂ ਨੇ ਉਹਨਾਂ ਨੂੰ ਪੂਰਾ ਆਸ਼ਵਾਸਨ ਦਿੱਤਾ ਹੈ ਕਿ ਸਾਡੇ ਸਾਰੇ ਵੋਟ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਨੂੰ ਹੀ ਪਾਏ ਜਾਣ ਔਰ ਉਹਨਾਂ ਨੂੰ ਬੜੀ ਵੱਡੀ ਜਿੱਤ ਦਿਲਵਾ ਕੇ ਇੱਥੋਂ ਦਿੱਲੀ ਭੇਜਣ। ਦੇਖੋ ਜੀ, ਆਉਣ ਵਾਲੇ ਸਮੇਂ ਦੇ ਵਿੱਚ ਜੋ ਕੰਮ ਨਰਿੰਦਰ ਮੋਦੀ ਜੀ ਕਰਵਾ ਸਕਦੇ ਹੈ, ਉਹ ਮੇਰਾ ਨਹੀਂ ਖਿਆਲ ਅੱਜ ਦੀ ਡੇਟ 'ਚ ਕੋਈ ਐਸਾ ਲੀਡਰ ਇੰਡੀਆ ਦੇ ਵਿੱਚ ਕੀ, ਮੈਨੂੰ ਤੇ ਵਰਲਡ ਦੇ ਵਿੱਚ ਵੀ ਕੋਈ ਐਸਾ ਲੀਡਰ ਨਜ਼ਰ ਨਹੀਂ ਆਉਂਦਾ, ਕਿਉਂਕਿ ਮੋਦੀ ਜੀ ਇਸ ਵੇਲੇ ਸਿਰਫ ਹਿੰਦੁਸਤਾਨ ਦੇ ਲੀਡਰ ਨਹੀਂ ਹੈ, ਉਹ ਪੂਰੇ ਵਰਲਡ ਨੂੰ ਲੀਡ ਕਰ ਰਹੇ ਨੇ ਔਰ ਉਹਨਾਂ ਦੇ ਨਾਲ ਹਿੰਦੁਸਤਾਨ ਵੀ ਲੀਡ ਕਰ ਰਿਹਾ। ਤੋ ਕੰਮ ਦੀ ਤਾਂ ਤੁਸੀਂ ਪੁੱਛੋ ਨਾ, ਮੇਰੇ ਹਿਸਾਬ ਨਾਲ ਝੜੀ ਲੱਗ ਜਾਏਗੀ ਆਉਣ ਵਾਲੇ ਟਾਈਮ ਤੇ। ਤੋ ਸਾਡਾ ਫਰਜ਼ ਹੈ ਬਣਦਾ ਕਿ ਇੱਕ ਅੱਛੇ ਲੀਡਰ ਨੂੰ ਔਰ ਅੱਛੀ ਸਰਕਾਰ ਨੂੰ ਚੁਣੀਏ ਔਰ ਨਰਿੰਦਰ ਮੋਦੀ ਜੀ ਨੂੰ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਾਈਏ।